ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਜੀ।
ਹਾਂਜੀ।
ਮੈਂ ਲੁਧਿਆਣੇ ਤੋਂ ਮੋਰਿੰਡੇ ਵੱਲ ਨੂੰ ਆ ਰਿਹਾ ਸੀਗਾ। ਚਾਹਲਾਂ ਕੋਲ ਆ ਕੇ ਮੇਰੇ ਚਾਈਨਾ ਡੋਰ ਹੈ ਜਿਹੜੀ ਗਲ 'ਚ ਫਸ ਗਈ ਆ, ਉਹਨੇ ਮੇਰੇ ਚੀਰਾ ਦੇ ਦਿੱਤਾ ਸਾਰੇ ਮੂੰਹ ਤੇ।
ਚਾਈਨਾ ਡੋਰ ਪ੍ਰਸ਼ਾਸਨ ਵੱਲੋਂ ਬਹੁਤ ਅਪੀਲਾਂ ਵੀ ਕੀਤੀਆਂ ਗਈਆਂ, ਪ੍ਰਸ਼ਾਸਨ ਨੇ ਜ਼ੋਰ ਵੀ ਲਾਇਆ।
ਕਾਹਨੂੰ ਬੰਦ ਹੋਏ, ਬੰਦ ਹੁੰਦੀ ਹੁੰਦੀ ਇਹ ਕੰਮ ਨਾ ਹੁੰਦਾ ਕਿਸੇ ਨਾਲ। ਇੱਕ ਮੁੰਡਾ ਹੋਰ ਆਇਆ ਮੇਰੇ ਤੋਂ ਬਾਅਦ, ਉਹਦਾ ਵੀ ਇੱਦਾਂ ਹੀ ਗਲ ਵੱਢ ਹੋਇਆ ਪਿਆ। ਦੋ ਕੇਸ ਆਏ ਆ ਹੁਣੀ ਹੁਣੀ ਇੱਥੇ ਅੱਧੇ ਘੰਟੇ ਦੇ ਵਿੱਚ ਵਿੱਚ। ਮਾਪਿਆਂ ਨੂੰ ਵੀ ਇਹ ਨਿਆਣਿਆਂ ਨੂੰ ਦੂਜੀ ਡੋਰ ਦੋ, ਚਾਈਨਾ ਡੋਰ ਲੈ ਕੇ ਨਾ ਦੇਣ। ਵੈਸੇ ਤਾਂ ਜਿੰਨੀਆਂ ਦੁਕਾਨਾਂ ਉਹਨਾਂ ਤੇ ਛਾਪਾ ਮਾਰਨਾ ਚਾਹੀਦਾ, ਚਾਈਨਾ ਡੋਰ ਬੰਦ ਕਰਨੀ ਚਾਹੀਦੀ। ਜਿਹਦੀਆਂ ਦੁਕਾਨਾਂ ਤੇ ਆ ਉਹਨਾਂ ਨੂੰ ਚੱਕਣਾ ਚਾਹੀਦਾ ਬੰਦਿਆਂ ਨੂੰ, ਦੁਕਾਨਾਂ ਹੀ ਬੰਦ ਕਰ ਦੇਣ ਉਹਨਾਂ ਦੀ ਚਾਈਨਾ ਡੋਰ ਵਾਲਿਆਂ ਦੀ।
ਮੇਰਾ ਨਾਮ ਮਨਦੀਪ ਸਿੰਘ ਹੈ, ਇਹ ਮੇਰਾ ਕਜ਼ਨ ਬ੍ਰਦਰ ਹੈ ਜੀ। ਇਹ ਲੁਧਿਆਣੇ ਤੋਂ ਆ ਰਹੇ ਸੀਗੇ, ਚਹਿਲਾਂ ਪਿੰਡ ਦੇ ਕੋਲ ਚਾਈਨਾ ਡੋਰ ਲੱਗੀ ਆ ਮੂੰਹ ਤੇ। ਇਹਨਾਂ ਦੇ ਘੱਟੋ ਘੱਟ 35 ਤੋਂ 40 ਟਾਂਕੇ ਲੱਗੇ ਆ ਜੀ। ਆਪੇ ਇਹ ਮੋਟਰਸਾਈਕਲ ਚਲਾ ਕੇ ਇੰਨੀ ਮੁਸ਼ਕਲ ਦੇ ਵਿੱਚ ਹਸਪੀਟਲ ਪਹੁੰਚੇ ਜੀ। ਪ੍ਰਸ਼ਾਸਨ ਨੇ ਵੀ ਭਾਜੀ ਜ਼ੋਰ ਤਾਂ ਬਹੁਤ ਲਾਇਆ ਵਾ, ਲੇਕਿਨ ਚੋਰੀ ਤੋਂ ਵਿਕਦੀ ਆ, ਚੋਰੀ ਤੋਂ ਵਿਕਦੀ ਆ, ਚੋਰੀ ਤੋਂ ਲੋਕੀ ਖਰੀਦਦੇ ਆ। ਇਹ ਚੋਰੀ ਤੋਂ ਵਿਕਦੀ ਵੀ ਤਾਂ ਹੀ ਆ, ਜੇ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ ਹੈਗਾ ਤਾਂ ਚੋਰੀ ਤੋਂ ਵਿਕਦੀ ਹੈ ਜੀ, ਵਿਕਦੀ ਆ। ਹੁਣ ਤੁਸੀਂ ਇਹ ਦੇਖੋ ਵੀ 40 ਟਾਂਕੇ ਥੋੜੇ ਨਹੀਂ ਹੁੰਦੇ, ਸਾਰਾ ਫੇਸ ਕੱਟ ਗਿਆ। ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਪ੍ਰਸ਼ਾਸਨ ਤਾਂ ਜ਼ਰੂਰ ਜ਼ੋਰ ਲਾਉਂਦਾ, ਲੇਕਿਨ ਮਾਪਿਆਂ ਦੀ ਜ਼ਿਆਦਾ ਬੜੀ ਗਲਤੀ ਹੈ। ਮੈਂ ਤਾਂ ਕਹਿੰਦਾ ਮਾਪੇ ਪੈਸੇ ਦਿੰਦੇ ਬੱਚਿਆਂ ਨੂੰ, ਤਕਰੀਬਨ ਬੱਚੇ ਹੀ ਜਾਂ ਸਿਆਣੇ ਬੰਦੇ ਵੀ ਬਹੁਤ ਚੜਾਉਂਦੇ ਆ ਪਤੰਗ, ਪਤੰਗ ਚੜਾਉਂਦੇ ਆ, ਡੋਰ ਖਰੀਦਦੇ ਆ। ਸੋਚਣਾ ਚਾਹੀਦਾ ਵੀ ਕਿਸੇ ਤੁਹਾਡੇ ਇੱਕ ਦਿਨ ਦੀ ਖੁਸ਼ੀ ਨਾਲ ਜਾਂ 10 ਮਿੰਟ ਦੀ ਖੁਸ਼ੀ ਵਾਸਤੇ ਕਿਸੇ ਦੀ ਜਾਨ ਜਾ ਸਕਦੀ ਹੈ। ਔਰ ਗਈਆਂ ਵੀ ਬਹੁਤ ਆ ਜਾਨਾਂ, ਕਿੰਨੀਆਂ ਜਾਨਾਂ ਗਈਆਂ, ਕਿਸੇ ਦਾ ਫੇਸ ਖਰਾਬ ਹੋ ਗਿਆ। ਹੁਣ 10-15 ਮਿੰਟ 'ਚ ਜੀ ਦੋ ਤਿੰਨ ਕੇਸ ਤਾਂ ਇੱਥੇ ਸਮਰਾਲੇ ਆ ਗਏ। ਇੱਕ ਮੁੰਡੇ ਨੂੰ ਛੁੱਟੀ ਹੋ ਗਈ ਹੁਣੇ, ਉਹਦੇ ਵੀ ਟਾਂਕੇ ਲੱਗੇ ਆ ਜੀ, ਉਹਦੀ ਗਰਦਨ ਤੇ ਲੱਗੇ ਆ, ਇਹਨਾਂ ਦੇ ਫੇਸ ਤੇ ਲੱਗੇ ਆ ਜੀ। ਫੇਸ ਤੇ 40 ਟਾਂਕੇ ਬਹੁਤ ਜ਼ਿਆਦਾ ਹੁੰਦੇ, ਸਾਰਾ ਫੇਸ ਖਰਾਬ ਹੋ ਗਿਆ ਜੀ।
ਹਾਂਜੀ, ਡਾਕਟਰ ਨਵਦੀਪ ਸਿੰਘ। ਮੇਰੇ ਕੋਲ ਅੱਜ ਤਿੰਨ ਚਾਰ ਕੇਸਿਸ ਆਏ ਆ, ਜਿਹਦੇ ਵਿੱਚ ਦੋ ਸੀਰੀਅਸ ਸੀਗੇ, ਜਿਹੜੇ ਮੈਂ ਐਡਮਿਟ ਕੀਤੇ ਹੋਏ ਆ, ਟ੍ਰੀਟਮੈਂਟ ਚੱਲਦਾ ਪਿਆ। ਤੇ ਇੱਕ ਹੋਇਆ ਚਹਿਲਾਂ ਦੇ ਕੋਲ, ਜੋ ਥੋੜਾ ਮੇਜਰ ਹੈਗਾ, ਉਹਦੇ ਸਟਿਚਸ ਜ਼ਿਆਦਾ ਲੱਗੇ ਹੈ ਤੇ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ। ਤੇ ਟ੍ਰੀਟਮੈਂਟ ਦੇ ਹਿਸਾਬ ਨਾਲ ਜਦੋਂ ਐਕਸਰੇ ਵਗੈਰਾ ਹੋ ਗਿਆ, ਅਗਰ ਉਹਦੇ ਵਿੱਚ ਕੁਝ ਇਸ਼ੂ ਹੋਇਆ ਤਾਂ ਸ਼ਾਇਦ ਰੈਫਰ ਵੀ ਕਰਨਾ ਪਏਗਾ।
ਡਾਕਟਰ ਸਾਹਿਬ, ਸਰਕਾਰਾਂ ਬੇਸ਼ੱਕ ਜ਼ੋਰ ਲਾ ਰਹੀਆਂ, ਪ੍ਰਸ਼ਾਸਨ ਜ਼ੋਰ
ਹਾਂਜੀ, ਬਿਲਕੁਲ ਜੀ, ਸਰਕਾਰਾਂ ਆਪਣੇ ਵੱਲੋਂ ਬਹੁਤ ਲੱਗੀਆਂ ਹੋਈਆਂ, ਜ਼ੋਰ ਲੱਗਿਆ ਹੋਇਆ, ਤੇ ਫਿਰ ਵੀ ਥੋੜਾ ਜਿਹਾ ਪੇਰੈਂਟਸ ਨੂੰ, ਉਹਨਾਂ ਦੇ ਬੱਚਿਆਂ ਨੂੰ ਥੋੜਾ ਜਾਗਰੂਕ ਕਰਨਾ ਚਾਹੀਦਾ ਹੈ ਕਿ ਆਹ ਵਾਲੀ ਡੋਰ, ਜਿਹੜੀ ਡੋਰ ਹੈਗੀ ਹੈ, ਇਹਦਾ ਰਿਸਕ ਬਹੁਤ ਜ਼ਿਆਦਾ ਹੈਗਾ ਔਰ ਇਹਦੇ ਨਾਲ ਕਾਫੀ ਪੰਛੀ ਤੇ ਇਨਸਾਨਾਂ ਨੂੰ ਖਤਰਾ ਹੈਗਾ। ਤੇ ਆਪਾਂ ਨੂੰ ਇਹਦੇ ਉੱਤੇ ਉਪਰਾਲਾ ਤਾਂ ਸਾਰੀ ਸਰਕਾਰਾਂ ਵੀ ਕਰ ਰਹੀਆਂ, ਆਪਾਂ ਵੀ ਟ੍ਰੀਟਮੈਂਟ ਦੇ ਰਹੇ ਹੈਗੇ ਆ, ਬਟ ਲੋਕਾਂ ਨੂੰ ਵੀ ਇਹਦੇ ਤੇ ਜਾਗਰੂਕ ਰੱਖ ਕੇ ਤੇ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਤੇ ਇਹ ਚੀਜ਼ਾਂ ਨਹੀਂ ਖਰੀਦਣੀ ਚਾਹੀਦੀ।
ਜਿਹੜੇ ਇੰਜਰਡ ਨੇ ਜੀ, ਇਹਨਾਂ ਦੇ ਕੀ ਕੀ ਨਾਮ ਨੇ ਇਹਦੇ?
ਗੁਰਪ੍ਰੀਤ ਸਿੰਘ।
ਤੇ ਕਿਹੜੇ ਰਹਿਣ ਵਾਲਾ, ਕਿੱਥੇ ਦਾ?
ਤੇ ਗੁਰਪ੍ਰੀਤ ਸਿੰਘ ਤੇ ਮੋਰਿੰਡਾ ਦੇ ਸੀਗੇ ਤੇ ਲੁਧਿਆਣੇ ਜਾ ਰਹੇ ਸੀਗੇ। ਰਸਤੇ 'ਚ ਬਾਈਕ ਤੇ, ਜਦੋਂ ਬਾਈਕ 'ਚ ਜਾ ਰਹੇ ਸੀ ਤੇ ਉਹਦੇ ਇੰਜਰੀ ਹੋਈ ਹੈ।
ਦੂਜੇ ਦਾ ਕੀ ਨਾਮ?
ਦੂਜੇ ਹਰਪੰਤ ਸਿੰਘ।
ਉਹ ਕਿੱਥੇ ਰਹਿਣ ਵਾਲਾ?
ਉਹ ਸਮਰਾਲੇ।
ਬੱਬਰ ਸਿੰਘ ਹੈ।
ਬੱਬਰ ਜੀ, ਕੀ ਘਟਨਾ ਹੋਈ ਹੈ? ਕੌਣ ਸੀਗੇ?
ਇਹ ਮੇਰੇ ਭਰਾ ਦਾ ਮੁੰਡਾ ਸੀ ਜੀ, ਬਾਜ਼ਾਰ ਨੂੰ ਜਾ ਰਿਹਾ ਸੀ ਖੰਨਾ ਰੋਡ ਤੇ, ਇਹ ਗਲ 'ਚ ਡੋਰ ਪਈ ਜੀ ਤੇ ਯਾਨੀ ਕਿ ਆਪ ਇਹ ਮੋਟਰਸਾਈਕਲ ਲੈ ਕੇ ਆਇਆ ਯਾਨੀ ਕਿ, ਠੀਕ ਹੈ ਨਾ, ਹਸਪਤਾਲ ਜਾ ਕੇ ਦਾਖਲ ਹੋ ਗਿਆ, ਫਿਰ ਇਹਦੇ ਪੰਜ ਟਾਂਕੇ ਲੱਗੇ ਨੇ।
ਅੱਛਾ।
ਹਾਂ।
ਡੋਰ ਕਿਹੜੀ ਡੋਰ ਸੀਗੀ ਇਹ?
ਤੇ ਸਰ ਚਾਈਨਾ ਦੀ ਡੋਰ ਹੋਊਗੀ ਸਰ, ਉਹਦੇ ਨਾਲ ਗੱਲਬਾਤ ਹੋ ਸਕਦਾ ਵੀ ਰੋਕ ਹੋਈ ਨਹੀਂ ਸਰ। ਉਹ ਜਿਹੜੀ ਉਹ ਕਰ ਰਹੀ ਹੈ, ਪ੍ਰਸ਼ਾਸਨ ਦਾ ਜ਼ੋਰ ਪੂਰਾ ਲਾ ਰਿਹਾ ਆਪਣਾ, ਪ੍ਰਸ਼ਾਸਨ ਦਾ ਜ਼ੋਰ ਪੂਰਾ ਲਾ ਰਿਹਾ, ਪਰ ਲੋਕ ਹਟਦੇ ਨਹੀਂ। ਜੇ ਲੋਕ ਅੰਦਰ ਅੰਦਰ ਕੰਮ ਕਰੀ ਜਾਂਦੇ ਨੇ, ਇਹ ਹਟਦੇ ਨਹੀਂ ਵੀਰੇ, ਠੀਕ ਹੈ ਨਾ? ਤਾਂ ਕਰਕੇ ਵੀ ਸਾਡੇ ਮੁੰਡੇ ਦਾ ਨੁਕਸਾਨ ਹੋਇਆ, ਵੀ ਇਹ ਡੋਰ ਬੰਦ ਕੀਤੀ ਜਾਵੇ।